ਦੇ ਕੋ ਰੈਸਟਰ ਤੇ ਮੈਨੂੰ ਤੁਹਾਡੇ ਕੋਲ ਹੀ ਪਤਾ ਲੱਗ ਰਿਹਾ ਮੈਂ ਸਵੇਰੇ ਵੀ ਚੱਕਰ ਲਗਾ ਕੇ ਗਿਆ ਸੀਗਾ ਕਹਿੰਦੇ ਕੈਂਡੀਡੇਟ ਘੰਟੇ ਬਾਅਦ ਇਹਨਾਂ ਨੂੰ ਫ੍ਰੀ ਕਰ ਦੇਣਗੇ ਲੇਕਿਨ ਹੁਣ ਪਤਾ ਲੱਗਿਆ ਕਿ ਅਜੇ ਤੱਕ ਇਹਨਾਂ ਨੂੰ ਫ੍ਰੀ ਨਹੀਂ ਕੀਤਾ ਹੁਣ ਮੈਨੂੰ ਚੰਡੀਗੜ੍ਹੋਂ ਇੱਕ ਟੈਲੀਫੋਨ ਆਇਆ ਵੀ ਜਾ ਕੇ ਪਤਾ ਕਰੋ ਔਰ ਇਸ ਕਰਕੇ ਹੁਣ ਮੈਂ ਆਇਆ ਸੀਗਾ ਹੁਣ ਮੀਡੀਆ ਤੋਂ ਹੀ ਪਤਾ ਲੱਗੂਗਾ ਕਿ ਇਹਨਾਂ ਨੂੰ ਅਰੈਸਟ ਪਾ ਰਹੇ ਆ ਜਾਂ ਕੀ ਕਰ ਰਹੇ ਆ ਰਿਸੋਰਸਿਸ ਦੇ ਹਵਾਲੇ ਸੇ ਖਬਰ ਆ ਰਹੀ ਹੈ ਇਹ ਕਿ ਉਹਨਕੋ ਅਰੈਸਟ ਡਾਲਦੀ ਗਈ ਹੈ ਕਿਉਂਕਿ ਟੈਂਡਰ ਘਟਾਲੇ ਕੋ ਲੈ ਕੇ ਈਡੀ ਨੇ ਜੋ ਦੋ ਦਿਨ ਪਹਿਲੇ ਸੰਬੰਧ ਜਾਰੀ ਕੀਆ ਸੀ। ਦੇਖੋ ਵਲੇਣ ਵੀ ਬੁਲਾਇਆ ਸੀ ਪੰਜ-ਛੇ ਮਹੀਨੇ ਉਹਨਾਂ ਨੇ ਵੀ ਅਰੈਸਟ ਕੀਤਾ ਸੀ ਲੇਕਿਨ ਲੱਭਿਆ ਉਹਨਾਂ ਨੂੰ ਹੀ ਕੱਖ ਨਹੀਂ ਔਰ ਮੋਣੀ ਈਡੀ ਨੂੰ ਵੀ ਮੈਂ ਇਹੀ ਕਹਾਂਗਾ ਕਿ ਇਹਨਾਂ ਕੋਲੋ ਕੁਝ ਵੀ ਨਹੀਂ ਲੱਭਣਾ ਜਾਣ ਬੁਝ ਕੇ ਖਰਾਬ ਕਰ ਰਹੇ ਪਹਿਲਾਂ ਪੰਜਾਬ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਖਰਾਬ ਕੀਤਾ ਸੀਗਾ ਤੰਗ ਕੀਤਾ ਸੀਗਾ ਹੁਣ ਸੈਂਟਰ ਦੀ ਸਰਕਾਰ ਇਹਨਾਂ ਨੂੰ ਤੰਗ ਕਰ ਰਹੀ ਹੈ ਜਿਨੇ ਵੀ ਕਾਂਗਰਸੀ ਲੀਡਰ ਸਹਿਬਾਨ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਬਾਨੇ ਦੇ ਨਾਲ ਤੰਗ ਕਰ ਉਹ ਕੀ ਲੱਗ ਰਹਾ ਹੈ ਆਪਕੋ ਕਿ ਕਾਫੀ ਦੇਰ ਸੇ ਉਹ ਉਹਨੇ ਬੁਲਾਇਆ ਗਿਆ ਸਵੇਰੇ ਸੇ ਆਏ ਹੋਏ 11 ਵਜੇ ਕੇ ਔਰ ਅਭੀ ਤੱਕ ED ਦੁਆਰਾ ਜਾਂ ਕਿਸੇ ਦੁਆਰਾ ਕੋਈ ਪੁਸ਼ਟੀ ਨਹੀਂ ਪਹਲੇ ਕੀਤੀ ਜਾ ਰਹੀ ਥੀ ਲੇਕਿਨ ਅਬ ਸਾਹਮਣੇ ਇਹ ਖਬਰ ਆ ਰਹੀ ਕਿ ਅਰੈਸਟ ਹੋ ਰਹੇ ਹੈ ਦੇਖੋ ਮੈਨੂੰ ਤੇ ਮੀਡੀਆ ਰਾਹੀਂ ਪਤਾ ਲੱਗ ਰਿਹਾ ਕਿ ਅਰੈਸਟ ਹੋ ਰਹੀ ਹੈ ਹੁਣ ਅੰਦਰ ਕੀ ਗੱਲਬਾਤ ਹੋਈ ਹੈ ਉਸ ਬਾਰੇ ਤਾਂ ਮੈਨੂੰ ਕੋਈ ਕਿਸੇ ਗੱਲ ਦਾ ਨਹੀਂ ਪਤਾ ਪਰ ਜੋ ਵੀ ਗੱਲ ਹੋ ਰਹੀ ਹੈ ਗਲਤ ਹੋ ਰਹੀ ਕਿਉਂ ਲੱਗਾ ਇੱਥੇ ਇਤਨਾ ਇਤਨਾ ਸਮੇਂ ਕਿਉਂ ਲੱਗ ਰਹਾ ਹੈ ਦੇਖੋ ਇਹ ਤਾਂ ਹੁਣ ਇਹਨਾਂ ਦੀ ED ਵਾਲਿਆਂ ਦੀ ਮਰਜ਼ੀ ਵੀ ਜਾਣ ਬੁਝ ਕੇ ਤੰਗ ਪਰੇਸ਼ਾਨ ਵਿਚ ਕਿਸੇ ਨਾ ਕਿਸੇ ਕੋਈ ਨਾ ਕੋਈ ਲੂਪ ਉਲਬੜੇ ਹੋਣਿਆ ਕੋਈ ਅਲੀਗੇਸ਼ਨ ਲਾਣਗੇ ਜੇ ਉਹਨਾਂ ਨੇ ਗਿਫਤਾਰੀ ਪਾਣੀ ਤਾਂ ਕੋਈ ਨਾ ਕੋਈ ਅਲੀਗੇਸ਼ਨ ਜ਼ਰੂਰ ਲਾਣਗੇ ਪਰ ਮੇਰੀ ਸਾਹਿਬ ਜ਼ਿਆਦਾ ਸੰਪਤੀ ਜਿਹੜੀ ਹੋਣ ਦੇ ਮਾਮਲੇ ਦੇ ਵਿੱਚ ਪਿਛਲੇ ਸਾਲ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਤੇ 10 ਤੋਂ ਵੱਧ ਟਿਕਾਣਾ ਤੇ ਰੇਡ ਕੀਤੀ ਗਈ ਸੀ ਬਿਲਕੁਲ ਬਿਲਕੁਲ ਜੀ ਜੇ ਮਿਲੇ ਸੀਗੇ ਮਤਲਬ ਇਹਨਾਂ ਨੂੰ ਸਬੂਤ ਮਿਲੇ ਸੀ ਉਸੇ ਮਾਮਲੇ 'ਚ ਤਾਂ ਤਲਬ ਕੀਤਾ ਗਿਆ ਤੁਸੀਂ ਕਹਿ ਰਹੇ ਹੋ ਕਿ ਸਬੂਤ ਨਹੀਂ ਮਿਲੇ ਜਾਂ ਕਿ ਜਾਣਬੁੱਝ ਕੇ ਤਾਂ ਮੈਡਮ ਪਹਿਲਾਂ ਪੰਜਾਬ ਸਰਕਾਰ ਨੇ ਵਿਜੀਲੈਂਸ ਨੇ ਇਹਨਾਂ ਨੂੰ ਗਿਫਤਾਰ ਕੀਤਾ ਸੀ ਇਨਾਂ ਦੀ ਬیل ਹੋ ਗਈ ਸੀਗੀ ਹਾਈ ਕੋਰਟ ਨੇ ਬیل ਕਰ ਲਈ ਸੀ ਇਹਨਾਂ ਦੀ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕੋਈ ਵੀ ਇਹਨਾਂ ਨੂੰ ਬੁਲਾਇਆ ਜਾਂ ਕੀਤਾ ਉਹਨਾਂ ਨੂੰ ਕੋਈ ਕੋਈ ਵੀ ਚੀਜ਼ ਨਹੀਂ ਲੱਭੀ ਸੀਗੀ ਔਰ ਇਸੇ ਤਰ੍ਹਾਂ ਹੁਣ ਈਡੀ ਵਾਲੇ ਤੰਗ ਕਰ ਰਹੇ ਆ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਕੋਲੋਂ ਕੋਈ ਵੀ ਜਿੱਦਾਂ ਤੁਸੀਂ ਕਹਿੰਦੇ ਵਾਧੂ ਸੰਪਤੀ ਜਾਂ ਕੋਈ ਹੋਰ ਵੀ ਅਲੀਗੇਸ਼ਨ ਬਿਲਕੁਲ ਨਿਰਅਧਾਰ ਗਲਤ ਹੋਣ ਕਿਉਂਕਿ ਕਾਗਜ਼ ਪੱਤਰ ਇਹ ਤੋਂ ਲਿਕੇ ਗਏ ਸਾਥੀ ਮੇਂ ਤੋਂ ਈਡੀ ਤੋਂ ਪੂਰੀ ਤਰ੍ਹਾਂ ਸੈਟੀਸਫਾਈ ਨਹੀਂ ਕਰ ਪਾਈਏ ਦੇਖੋ ਇਹਨਾਂ ਦੀ ਮਰਜ਼ੀ ਦੇਂਦੇ ਤੇ ਮਰਜ਼ੀ ਕੇਸ ਪਾਦੇ ਜੋ ਮਰਜ਼ੀ ਕਰਦੇ ਨੇ ਮੈਂ ਤਾਂ ਜੋ ਮਾਨਯੋਗ ਹਾਈ ਕੋਰਟ ਨੇ ਫੈਸਲਾ ਦੇਣਾ ਮੈਂ ਤੇ ਉਹੀ ਆਣਾ ਕਿ ਇਹ ਤੋਂ ਨਹੀਂ ਕਿ ਕਿਉਂਕਿ ਰਵਨੀਤ ਬਿੱਟੂ ਕੋ ਵੀ ਕੇਂਦਰੀ ਮੰਤਰੀ ਬਣਾਇਆ ਗਿਆ ਹੈ ਉਸ ਨੂੰ ਲੈ ਕੇ ਵੀ ਕਈ ਨਾ ਕਈ ਦਬਾਅ ਡਾਲਾ ਜਾ ਰਿਹਾ ਹੋ ਮੈਂ ਤਾਂ ਪਹਿਲਾਂ ਕਿਹਾ ਕਿ ਪਹਿਲਾਂ ਆਮ ਆਦਮੀ ਦੀ ਸਰਕਾਰ ਨੇ ਦਬਾਅ ਪਾਇਆ ਸੀ ਹੁਣ ਸੈਂਟਰ ਸਰਕਾਰ ਦਬਾਅ ਪਾ ਰਹੀ ਹੈ ਕੀ ਕੀ ਲੱਗ ਰਹਾ ਹੈ ਆਪ ਲੋਕੋ ਕੇ ਅਭੀ ਬਾਤਚਿਤ ਹੋਈ ਹੈ ਆਪकी ਉਹਨਕੇ ਸਾਥ ਨਹੀਂ ਮੇਰੀ ਇਹਨਾਂ ਨਾਲ ਆਸ਼ੂ ਜੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਲੇਕਿਨ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਕਿਉਂਕਿ ਆਪ ਹੀ ਆਏ ਔਰ ਕੋਈ ਕਾਂਗਰਸ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਸੀਗਾ ਜੀ ਕਿਸੇ ਨੂੰ ਪਤਾ ਨਹੀਂ ਲੱਗਾ ਲੇਕਿਨ ਸਾਰਿਆਂ ਨੇ ਆਣਾ ਸੀ ਤੋ ਅਭੀ ਨੈਕਸਟ ਕਿਆ ਐਕਸ਼ਨ ਹੋਗਾ ਨੈਕਸਟ ਕਿਆ ਸਟੈਪ ਹੋਗਾ ਦੇਖਦੇ ਹਾਂ ਅਭੀ ਜੇ ਤੱਕ ਗਿਫਤਾਰੀ ਪਾਉਂਦੇ ਹੈ ਫਿਰ ਜੋ ਹਾਈਕ ਬਣ ਗਏਗਾ ਉਹ ਸੀ ਐਕਸ਼ਨ ਕਰਨ ਨੂੰ ਤਿਆਰ ਠੀਕ